ਨਗਰ ਕੌਂਸਲ ਚੋਣਾਂ GURUHARSAHAI ਦੇ ਵਾਰਡ ਨੰਬਰ 15 ਦੇ ਵਿੱਚ ਜਿਹੜੀ ਚੋਣ ਹੋਣ ਜਾ ਰਹੀ ਹੈ, ਉਸ ਚੋਣ ਨੂੰ ਲੈ ਕੇ ਅੱਜ ਸ਼ੁਰੂਆਤ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੇਜ ਸਿੰਘ ਦੇ ਹੱਕ ਦੇ ਵਿੱਚ। ਤੇ ਅੱਜ ਪਹਿਲੇ ਦਿਨ ਜਿਹੜਾ ਡੋਰ ਟੂ ਡੋਰ ਪ੍ਰਚਾਰ ਕੀਤਾ ਜਾ ਰਿਹਾ, ਹਲਕੇ ਦੇ ਵਿਧਾਇਕ ਸਰਦਾਰ ਫੌਜਾ ਸਿੰਘ ਸਰਾਰੀ ਵਿਸ਼ੇਸ਼ ਤੌਰ ਤੇ ਪਹੁੰਚੇ ਹੈਗੇ ਆ। ਡੋਰ ਟੂ ਡੋਰ ਪ੍ਰਚਾਰ ਕੀਤਾ ਜਾਣਾ ਹੈ, ਘਰ ਘਰ ਜਾਇਆ ਜਾਣਾ, ਹਰੇਕ ਵੋਟਰ ਤੱਕ ਸੰਪਰਕ ਕੀਤਾ ਜਾਣਾ। ਗੱਲਬਾਤ ਕਰ ਲੈਂਦੇ ਆ ਸਰਦਾਰ ਫੌਜਾ ਸਿੰਘ ਸਰਾਰੀ ਹੋਰਾਂ ਨਾਲ। ਜਨਾਬ, ਅੱਜ ਸ਼ੁਰੂਆਤ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ, ਜਿਵੇਂ ਕਹਿੰਦੇ ਨਾ ਸ਼ੁਰੂਆਤ ਹੋਈ ਤਾਂ ਜਿੱਤ ਵਾਲੇ ਪਾਸੇ ਤੁਰਨਾ ਹੁਣ।
ਸ਼ੁਭ ਕਰਮਨ ਤੇ ਕਬਹੂ ਨਾ ਟਰੋ, ਨਿਸ਼ਚੈ ਕਰ ਜੀਤ। ਅਸੀਂ ਤਾਂ ਨਿਸ਼ਚੈ ਹੈ, ਸਾਡੀ ਜੀਤ ਹੈ। ਅਸੀਂ ਅੱਜ ਸ਼ੁਰੂਆਤ ਕੀਤੀ ਹੈ, ਡੋਰ ਟੂ ਡੋਰ ਵੀ ਕਰਾਂਗੇ। ਤੇ ਸਾਡੇ ਗੁਰਮੇਜ ਸਿੰਘ ਫੌਜੀ, ਤੁਹਾਨੂੰ ਪਤਾ ਪਹਿਲਾਂ ਦੇਸ਼ ਦੀ ਸੇਵਾ ਕੀਤੀ, ਹੁਣ ਲੋਕਾਂ ਦੀ ਤਤਪਰ ਨੇ। ਦਿਨ ਰਾਤ ਲੋਕਾਂ ਦੀ ਸੇਵਾ 'ਚ ਹਾਜ਼ਰ ਰਹਿੰਦੇ ਨੇ। ਜਦੋਂ ਵੀ ਕੋਈ ਕਿਸੇ ਨੂੰ ਤਕਲੀਫ ਹੁੰਦੀ ਕਿਸੇ ਤਰ੍ਹਾਂ ਦੀ ਵੀ, ਰਾਤ ਨੂੰ ਸਵੇਰ ਸ਼ਾਮ, ਹੋ ਸਕਦਾ ਕੋਈ ਹੋਰ ਅਫਸਰ ਜਿਹੜਾ ਸਰਕਾਰੀ ਤਨਖਾਹ ਲੈਂਦਾ ਉਹ ਫੋਨ ਨਾ ਚੁੱਕਦਾ ਹੋਵੇ, ਇਹ ਰਾਤ ਨੂੰ ਵੀ ਫੋਨ ਚੁੱਕਦੇ ਨੇ। ਤੇ ਲੋਕਾਂ 'ਚ ਅਸੀਂ ਬਹੁਤ ਵੱਡੀ ਲੀਡ ਨਾਲ ਜਿਤਾਵਾਂਗੇ, ਇਹਨਾਂ ਦੇ ਨਾਲ ਜਨਤਾ ਤੁਸੀਂ ਦੇਖ ਲਓ, ਸਾਰਾ ਸ਼ਹਿਰ ਨਿਵਾਸੀ ਨਾਲ ਨੇ ਸਾਡੇ।
ਬਿਲਕੁਲ ਸ਼ਹਿਰ ਵਾਸੀ ਨਾਲ ਹੈਗੇ ਨੇ। ਅੱਜ ਝੰਡਾ ਜਿਹੜਾ ਦੇਖ ਸਕਦੇ ਆ, ਆਮ ਆਦਮੀ ਪਾਰਟੀ ਦਾ ਝੰਡਾ ਹੱਥ 'ਚ ਫੜ ਲਿਆ। ਹੁਣ ਝੰਡਾ ਬੁਲੰਦ ਕਰਨ ਦੇ ਲਈ ਲੋਕਾਂ ਦੇ ਕਿਹੜੇ ਕੰਮ ਹੈਗੇ ਆ, ਪਹਿਲ ਦੇ ਆਧਾਰ ਤੇ ਕਰਾਓਗੇ, ਕਿੱਦਾਂ ਜਿਹੜਾ ਲੋਕਾਂ ਨੂੰ ਆਪਣੇ ਵੱਲ ਆਕਰਸ਼ਿਤ ਕਰੋਗੇ ਕਿ ਗੁਰਮੇਜ ਸਿੰਘ ਫੌਜੀ ਹੋਰੀ ਇਸੇ ਵਾਰਡ ਦੇ ਉਮੀਦਵਾਰ ਬਣ ਜਿੱਤ ਪ੍ਰਾਪਤ ਕਰਨਾ?
ਲੋਕ ਰਾਜ ਦੇ ਵਿੱਚ ਲੋਕ ਵੱਡੇ ਹੁੰਦੇ ਨੇ, ਆਪਣੀ ਹਜ਼ਾਰਾਂ ਵਾਰੀ ਗੱਲ ਹੋਈ ਹੈ। ਲੋਕਾਂ ਦੇ ਕੰਮਾਂ ਵਾਸਤੇ ਸਰਕਾਰਾਂ ਬਣਦੀਆਂ ਨੇ। ਜਦੋਂ ਦੀ ਪੰਜਾਬ ਸਰਕਾਰ ਦੀ ਵਾਗਡੋਰ ਸਰਦਾਰ ਭਗਵੰਤ ਮਾਨ ਨੇ ਸਾਂਭੀ ਹੈ, ਉਸ ਦਿਨ ਤੋਂ ਲੈ ਕੇ ਲੋਕਾਂ ਦੇ ਹਿੱਤ 'ਚ ਕੰਮ ਕੀਤੇ ਜਾ ਰਹੇ ਨੇ। ਨੌਕਰੀਆਂ ਬਿਨਾਂ ਰਿਸ਼ਵਤ, ਸਿਹਤ ਸਹੂਲਤਾਂ, ਪੜ੍ਹਾਈ ਲਿਖਾਈ ਦਾ ਮਿਆਰ ਉੱਚਾ ਕਰਨਾ। ਹਮੇਸ਼ਾ ਆਮ ਆਦਮੀ ਪਾਰਟੀ ਲੋਕਾਂ ਦੀ ਪਾਰਟੀ ਹੈ ਤੇ ਲੋਕਾਂ ਦੇ ਨਾਲ ਖੜ੍ਹਦੀ ਹੈ। ਇਹ ਕੋਈ ਜੱਦੀ ਘਰਾਣੇ ਦੀ ਪਾਰਟੀ ਤਾਂ ਹੈ ਨਹੀਂ ਕਿ ਪਹਿਲਾਂ ਪਿਓ ਫਿਰ ਪੁੱਤਰ ਫਿਰ ਪੋਤਰਾ, ਇਸ ਤਰ੍ਹਾਂ ਚੱਲਦਾ ਰਹੇਗਾ। ਤੇ ਉਹ ਲੋਕਾਂ ਨੇ ਨਕਾਰ ਦਿੱਤੇ, ਉਹ ਲੋਕਾਂ ਦੇ ਨਕਾਰੇ ਹੋਏ ਲੀਡਰ ਨੇ ਜਿਹੜੇ ਅੱਜ ਪਨਪਦੇ ਫਿਰਦੇ ਨੇ। ਲੋਕ ਸਿਆਣੇ ਹੋ ਗਏ ਨੇ, ਸਮਝਦਾਰ ਹੋ ਗਏ ਨੇ, ਤਾਂ ਹਰ ਬੰਦਾ ਚਾਹੁੰਦਾ ਕਿ ਲੋਕਤੰਤਰ ਦੇ ਵਿੱਚ ਲੋਕਾਂ ਦੀ ਇੱਜ਼ਤ ਹੋਵੇ। ਤੇ ਪਹਿਲਾਂ ਇਕੱਲੇ ਲੀਡਰਾਂ ਦੀ ਇੱਜ਼ਤ ਹੁੰਦੀ ਸੀ, ਹੁਣ ਲੋਕਾਂ ਦੀ ਵੀ ਇੱਜ਼ਤ ਹੋਣ ਲੱਗ ਗਈ ਹੈ। ਸਾਰੇ ਨਾਲ ਨੇ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ।
ਉਮੀਦਵਾਰ ਨਾਲ ਵੀ ਗੱਲ ਕਰ ਲੈਂਦੇ। ਫੌਜੀ ਸਾਹਿਬ, ਇੱਕ ਮੋਰਚਾ ਫਤਿਹ ਕੀਤਾ ਜਾਂਦਾ ਫੌਜ ਦੇ ਵਿੱਚ ਜਦੋਂ ਡਿਊਟੀ ਤੇ ਹੁੰਦੇ ਹੈਗੇ ਆ, ਆਂਹਦੇ ਜੰਗ ਲੱਗਣੀ ਤਾਂ ਫੌਜਾਂ ਕਾਇਮ ਨੇ, ਕੀ ਹੁਣ ਵੀ ਫੌਜਾਂ ਕਾਇਮ ਨੇ?
ਬਿਲਕੁਲ ਫੌਜਾਂ ਕਾਇਮ ਹੈ। ਪਹਿਲੇ ਵੀ 24 ਸਾਲ ਨੌਕਰੀ ਕਰਕੇ ਦੇਸ਼ ਦੀ ਸੇਵਾ ਕੀਤੀ ਹੈ, ਹੁਣ ਆਮ ਜਨਤਾ ਦੀ ਤੇ ਮੁਹੱਲੇ ਦੀ ਸੇਵਾ ਕਰ ਰਹੇ ਹਾਂ। ਪਹਿਲੇ ਵੀ 2 ਸਾਲ ਤੋਂ ਜਦੋਂ ਸਾਡੀ ਸਰਕਾਰ ਬਣੀ ਹੈ, ਉਦੋਂ ਅਸੀਂ 2-2.5 ਸਾਲ ਤੋਂ ਲਗਾਤਾਰ ਕਿਸੇ ਦੀ ਹਿਚਕ ਝਿਜਕ ਤੋਂ ਬਿਨਾਂ ਹੀ ਕੰਮ ਕਰਦੇ ਰਹੇ ਹਾਂ। ਸੀਵਰੇਜ ਦਾ ਰਿਕਾਰਡ ਖਰਾਬ ਸੀਗਾ, ਉਹਨੂੰ ਜਿਵੇਂ ਮਰਜ਼ੀ ਅਸੀਂ ਕਵਰ ਕਰ ਕਰਕੇ ਅਸੀਂ ਕਵਰ ਕੀਤਾ।
ਇੱਥੋਂ ਤੱਕ ਆਪ ਵੀ ਨਾਲ ਲੱਗ ਜਾਂਦੇ ਸੀ।
ਹਾਂ, ਆਪ ਵੀ ਨਾਲ ਲੱਗ ਕੇ ਤੇ ਪਾਣੀ ਬਾਹਰ ਕਢਾਉਂਦੇ ਰਹੇ ਹਾਂ। ਤੇ ਉਹਨਾਂ ਦੀ ਵੀ ਸੇਵਾ ਪਾਣੀ, ਦੇਖ ਪਾਣੀ, ਚਾਹ ਪਾਣੀ। ਵੇਖੋ ਜੀ, ਅਸੀਂ ਇਹਨਾਂ ਚੀਜ਼ਾਂ ਦੀ ਨਹੀਂ ਵੈਸੇ ਗੱਲ ਕਰਨੀ ਚਾਹੀਦੀ, ਪਰ ਕਰਨੀ ਪੈਂਦੀ ਹੈ। ਕਿਉਂ ਜੇ ਅਸੀਂ ਆਏਗਾ ਨੂੰ ਚਾਹ ਨਹੀਂ ਪੁੱਛਾਂਗੇ ਤੇ ਉਹ ਸਾਡਾ ਕੰਮ ਕੀ ਕਰੂਗਾ? ਖੁਸ਼ ਹੋ ਕੇ ਨਹੀਂ ਕਰੂਗਾ ਉਹ। ਜੇ ਚਾਹ ਪਿਆਵਾਂਗੇ ਜਾਂ ਪਾਣੀ ਪਿਆਵਾਂਗੇ ਤੇ ਉਹ ਖੁੱਲ੍ਹੇ ਦਿਲ ਨਾਲ ਕੰਮ ਕਰਕੇ ਜਾਣਗੇ।
ਅੱਜ ਮੇਰੀ ਵੋਟਰਾਂ ਨਾਲ ਗੱਲ ਹੋਈ ਸੀ, ਸਰਵੇ ਤੇ ਸੀ ਇਸ ਵਾਰਡ ਦੇ ਵਿੱਚ, ਕਹਿੰਦੇ ਫੌਜੀ ਸਾਹਿਬ ਤਾਂ 2 ਸਾਲਾਂ ਤੋਂ ਇਲੈਕਸ਼ਨ ਲੜ ਰਹੇ ਨੇ, ਟਿਕਟ ਚਲੋ ਪਾਰਟੀ ਨੇ ਹੁਣ ਦੇ ਕੇ ਭੇਜਿਆ, ਕਰਾ ਰਹੇ ਸੀ ਕੰਮ ਪਹਿਲਾਂ ਲੋਕਾਂ ਦਾ?
ਬਿਲਕੁਲ ਕੋਈ ਸ਼ੱਕ ਨਹੀਂ ਜੀ, ਮੇਰੀਆਂ ਫੋਟੋ ਕਮ ਸੇ ਕਮ 150 ਫੋਟੋ ਹੈਗੀ ਹੈ ਜੇ ਮਾਨ ਸਾਹਿਬ ਦੇ ਮੈਂ ਗਰੁੱਪ ਦੇ ਵਿੱਚ ਪਾਈ ਹੋਈ ਹੈ। ਉਹ ਕਿਸੇ ਟਾਈਮ ਵੀ ਉਹਦੀ ਕੋਈ ਡੇਟ ਵੀ ਚੈੱਕ ਕਰ ਸਕਦਾ ਅਤੇ ਕਦੋਂ ਤੋਂ ਕਦੋਂ ਤੱਕ। ਇਹ ਨਹੀਂ ਵੀ ਇੱਕ ਦੋ ਦਿਨਾਂ ਦੇ ਵਿੱਚ ਸਾਰੀਆਂ ਫੋਟੋ ਖਿੱਚ ਕੇ ਪਾਤੀਆਂ। ਪ੍ਰੋਪਰ ਮੇਰੇ ਕੋਲ ਡੇਟ ਅਮੈਂਡਮੈਂਟ ਹੈ, ਉਹ ਆਪਣੀ ਡੇਟ ਸਕਰੀਨਸ਼ਾਟ ਮਾਰ ਕੇ ਮੈਂ ਦਿਖਾ ਸਕਦਾ ਕਿ ਇੰਨੀ ਤਰੀਕ ਤੋਂ ਮੈਂ ਲੱਗਿਆ ਸੀ ਅਤੇ ਆਹ ਦਿਨ ਦੇ ਵਿੱਚ ਮੈਂ ਕੰਮ ਕਰਦਾ ਰਿਹਾ ਅਤੇ ਕਦੇ ਨਹੀਂ ਝਿਜਕਿਆ, ਕਦੇ ਨਹੀਂ ਵੇਖਿਆ ਕਿ ਮੈਨੂੰ ਕੋਈ ਇਹ ਨਾ ਕਵੇ ਵੀ ਯਾਰ ਤੂੰ ਨੀਵਾਂ ਜਿਹਾ ਕੰਮ ਕਰੀ ਜਾਂਦਾ, ਕਦੇ ਆਪ ਝਿਜਕ ਨਹੀਂ ਲਈ।
ਫੌਜੀ ਸਾਹਿਬ, ਮੁਕਾਬਲੇ ਦੇ ਵਿੱਚ ਕਾਂਗਰਸ ਵੀ ਹੈ, ਭਾਜਪਾ ਵੀ ਹੈ, ਇੱਧਰੋਂ ਤੁਸੀਂ ਵੀ ਹੈਗੇ ਹੋ, ਕੀ ਲੱਗਦਾ ਹੈਗਾ ਮੁਕਾਬਲਾ ਟਫ ਹੋਊਗਾ ਕਿ ਇੱਕ ਪਾਸਾ ਲੈ ਜਾਓਗੇ?
ਨਹੀਂ, ਇਹ ਜੀ ਮੇਰੇ ਤਾਂ ਕਹਿਣ ਦਾ ਮਤਲਬ ਇਹ ਹੈ, ਜੇ ਤਾਂ ਲੋਕਾਂ ਨੇ ਆਪਣੇ ਕੰਮ ਵੇਖੇ ਆ ਤਾਂ ਫਿਰ ਤਾਂ ਆਪਾਂ ਨੂੰ ਜਿਵੇਂ ਕਹਿੰਦੇ ਘਰ ਹੀ ਬੈਠ ਜਾਈਏ, ਫਿਰ ਤਾਂ ਟੈਨਸ਼ਨ ਨਹੀਂ ਹੈਗੀ। ਅਤੇ ਜੇ ਕੰਮ ਵੱਲ ਨਹੀਂ ਵੇਖਣਾ ਜਾਂ ਕੋਈ ਹੋਰ ਲਾਲਚ ਹੈ ਜਾਂ ਕਿਸੇ ਫਰੈਕਸ਼ਨਬਾਜ਼ੀ ਐਵੇਂ ਕਰਨੀ ਹੈ, ਉਹ ਤਾਂ ਫਿਰ ਕਿਸੇ ਦੇ ਵੱਸ ਦਾ ਰੋਗ ਨਹੀਂ ਹੈ। ਇਹ ਤਾਂ ਲੋਕਾਂ ਦੀ ਸੋਚ ਹੈ ਵੀ ਇੱਥੇ ਜੀ ਕਹਿੰਦੇ ਵਿਆਹ ਸੀਵਰੇਜ ਜਾਮ ਹੋ ਗਿਆ, ਕਿੰਨੇ ਮਿੰਟ? 10 ਮਿੰਟ। 10 ਮਿੰਟ ਦੇ ਵਿੱਚ ਅੱਜ ਫਿਲਹਾਲ ਬੰਦਾ ਇੱਥੇ ਮੌਕੇ 'ਤੇ ਹਾਜ਼ਰ ਹੈ। ਤੜਕੇ ਅਸੀਂ ਤੁਰ ਲੱਗੇ ਤੇ ਕਹਿੰਦੇ ਜੀ ਪਾਣੀ ਭਰਿਆ, ਅਸੀਂ ਤੇਰੇ ਨਾਲ ਤਾਂ ਤੁਰਾਂਗੇ। ਮੈਂ ਕਿਹਾ ਮਿੰਟ 5 ਦਿਓ ਮੈਨੂੰ। 10 ਮਿੰਟਾਂ 'ਚ ਗੱਡੀ ਆ ਗਈ, ਕਹਿੰਦੇ ਗੱਡੀ ਪਹੁੰਚ ਚੁੱਕੀ ਹੈ।
ਐਮਐਲਏ ਸਾਹਿਬ, ਤੁਹਾਡਾ ਉਮੀਦਵਾਰ ਪਹਿਲਾਂ ਹੀ ਕੰਮ ਕਰਵਾਈ ਜਾ ਰਿਹਾ ਹੈਗਾ। ਮੈਨੂੰ ਲੱਗਦਾ ਜਿਹੜੀ ਕਿ ਤੁਸੀਂ ਉਦੋਂ ਗੱਲ ਕਰੀ ਸੀ, ਲੋਕ ਵੱਡੇ ਆ, ਲੋਕ ਹਿੱਤ ਵਿੱਚ ਆਣਗੇ ਲੋਕ, ਆਮ ਲੋਕ ਪਹਿਲਾਂ ਐਮਐਲਏ ਆਏ, ਹੁਣ ਆਮ ਜਿਹੜਾ ਵਰਕਰ ਹੈਗਾ ਸੀ ਉਹਨੂੰ ਟਿਕਟ ਮਿਲੀ ਹੈਗੀ ਹੈ, ਤੇ ਲੱਗਦਾ ਹੈ ਮੁਕਾਬਲਾ ਜਿੱਦਾਂ ਮੈਂ ਪਹਿਲਾਂ ਇਹਨਾਂ ਨੂੰ ਸਵਾਲ ਕਰ
ਬਿਲਕੁਲ ਠੀਕ ਹੈ ਤੁਹਾਡੀ ਗੱਲ ਕਿ ਜਿਹੜੇ ਉਮੀਦਵਾਰ ਨੇ ਸਾਰੀਆਂ ਪਾਰਟੀਆਂ ਆਪੋ ਆਪਣੇ ਖੜਾਉਂਦੀਆਂ, ਪਰ ਲੋਕ ਉਹਨਾਂ ਨੂੰ ਫਤਵਾ ਦਿੰਦੇ ਜਿਹੜੇ ਲੋਕ ਹਿੱਤ ਵਿੱਚ ਖੜਦੇ ਨੇ। ਫੌਜੀ ਸਾਹਿਬ ਦਾ ਜਿਹੜਾ ਸਿਸਟਮ ਹੈ ਕੰਮ ਕਰਨ ਦਾ ਤਰੀਕਾ, ਇਹ ਤਾਂ ਕਈ ਵਾਰੀ, ਇੱਕ ਵਾਰੀ ਮੇਰੇ ਨਾਲ ਫੋਨ 'ਤੇ ਵੀ ਗੱਲ ਹੋਈ ਵੀ ਉਹ ਮਿਊਨਿਸਪਲ ਕਮੇਟੀ ਵਾਲੇ ਗੱਡੀ ਲੈ ਕੇ ਨਹੀਂ ਆਉਂਦੇ, ਤਾਂ ਪੂਰੇ ਮਤਲਬ ਜਿੰਨਾ ਰੋਹਬ ਹੁੰਦਾ ਉਹਦੇ ਰੋਹਬ ਨਾਲ ਕਿਹਾ ਵੀ ਜੇ ਪਹੁੰਚਦੇ ਤਾਂ ਫਿਰ ਮੈਂ ਆਪ ਲੈ ਕੇ ਆਵਾਂ। ਤਾਂ ਇਸ ਤਰ੍ਹਾਂ ਕਰਕੇ ਇਹਨਾਂ ਦਾ ਕੰਮ ਕਰਨ ਦਾ ਤਰੀਕਾ ਬਹੁਤ ਵਧੀਆ ਅਤੇ ਕੰਮ ਲੈਣ ਵਾਸਤੇ ਤਾਂ ਤੁਹਾਨੂੰ ਪਤਾ ਹੀ ਹੈ, ਅਤੇ ਜੇ ਮੈਨੂੰ ਲੋਕਾਂ ਨੇ ਵੋਟਾਂ ਪਾਈਆਂ ਤਾਂ ਇਹਨਾਂ ਨੇ ਮੈਨੂੰ ਕਹਿਣਾ, ਅਤੇ ਅੱਜ ਇਹਨੂੰ ਲੋਕ MC ਚੁਣਨਗੇ ਤਾਂ ਲੋਕ ਇਹਨੂੰ ਕਹਿਣਗੇ। ਕੰਮਕਾਰ ਸਾਰੇ ਹੋਣਗੇ, ਹੋ ਵੀ ਰਹੇ ਨੇ, ਇਹਦੇ ਕਹੇ 'ਤੇ ਹੋ ਰਹੇ ਨੇ। ਇਹ ਅਸਲ ਗੱਲ ਇਹ ਸੀ ਕਿ ਇਹਦਾ ਪਹਿਲਾ ਹੀ ਮਨੋਬਲ ਜਿਹੜਾ ਉਹ ਵਧਿਆ ਹੋਇਆ ਕਿ ਸ਼ੁਰੂ ਤੋਂ ਜਦੋਂ ਮੈਂ ਇਲੈਕਸ਼ਨ ਲੜੀ ਸੀ ਉਦੋਂ ਵੀ ਇਹ ਗੱਲ ਕਹਿੰਦਾ ਹੁੰਦਾ ਸੀ, ਜੇ ਸਮਾਂ ਮਿਲ ਗਿਆ ਤਾਂ ਲੋਕ ਸੇਵਾ 'ਚ ਆਪਣੀ ਜ਼ਿੰਦਗੀ ਬਤੀਤ ਕਰਨੀ।
ਲੋਕ ਸੇਵਾ ਦੀ ਗੱਲ ਕੀਤੀ, ਇੱਕ ਸੇਵਾ ਤੁਸੀਂ ਪੁਲਿਸ ਦੇ ਵਿੱਚ ਕਰਕੇ ਆਏ ਹੋ, ਇਹ ਫੌਜ ਦੇ ਵਿੱਚ ਕਰਕੇ ਆਏ, ਦੋ ਜਵਾਨ ਕਹਿ ਸਕਦਾ ਮੈਂ ਤਾਂ ਹੁਣ, ਦੋ ਜਵਾਨ ਮੈਦਾਨ ਦੇ ਵਿੱਚ ਨੇ ਤੇ ਜਿਹੜਾ ਜੰਗ ਹੈ ਫਤਿਹ ਹੋ ਜਾਊ।
ਬਿਲਕੁਲ ਫਤਿਹ ਹੋ ਗਿਆ ਜੀ 100%। ਜਿਹੜੇ ਬਾਕੀ ਆਪਾਂ ਕਿਸੇ ਨੂੰ ਨਿੰਦਣਾ ਨਹੀਂ, ਪਰ ਜਿਹੜੇ ਲੋਕ ਉਹ ਕੰਮ ਕਰਦੇ ਨੇ ਉਸ ਤਰ੍ਹਾਂ ਲੋਕਾਂ ਨੇ ਨਕਾਰ ਦਿੱਤਾ। ਲੋਕ ਨਹੀਂ ਚਾਹੁੰਦੇ, ਲੋਕ ਸਿਰਫ ਕੰਮਾਂ ਦੀ ਗੱਲ ਕਰਦੇ ਨੇ, ਚੰਗੀ ਰਾਜਨੀਤੀ ਦੀ। ਦੇਖੋ, ਅਸੀਂ ਜਦੋਂ ਦੇ ਆਏ ਨਾ ਤਾਂ ਕਦੇ ਕੋਈ ਲੜਾਈ ਝਗੜਾ, ਨਾ ਕਦੇ ਗਲਤ ਕਿਸੇ ਦੀ ਸਪੋਰਟ ਕੀਤੀ ਹੈ। ਕੋਈ ਵੀ ਪਾਰਟੀ ਵਾਲਾ ਆ ਜਾਂਦਾ ਕਿਸੇ ਪਾਰਟੀ ਦਾ, ਜਿੰਨੀਆਂ ਵੀ ਪਾਰਟੀਆਂ ਹੈਗੀਆਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ। ਜਿੱਥੇ ਠੀਕ ਹੈ ਉਹਦੇ ਨਾਲ ਖੜ੍ਹ ਜਾਈਦਾ, ਜਿਹੜਾ ਗਲਤ ਉਹਦੇ ਨਾਲ ਨਹੀਂ ਖੜ੍ਹਦੇ।
ਬਿਲਕੁਲ ਜੀ, ਸਾਰੀਆਂ ਪਾਰਟੀਆਂ ਦਾ ਕੀਤਾ ਜਾਂਦਾ ਸਤਿਕਾਰ ਤੇ ਹੁਣ ਸਤਿਕਾਰ ਲੋਕਾਂ ਦੇ ਲੈ ਕੇ ਜਾ ਰਿਹਾ ਹੈਗਾ ਫੌਜੀ ਗੁਰਮੇਜ ਸਿੰਘ ਦੇ ਹੱਕ ਦੇ ਵਿੱਚ। ਅੱਜ ਪਹਿਲੇ ਦਿਨ ਡੋਰ ਟੂ ਡੋਰ ਪ੍ਰਚਾਰ ਜਿਹੜਾ ਹੈਗਾ ਹਲਕੇ ਦੇ ਵਿਧਾਇਕ ਸਰਦਾਰ ਫੌਜਾ ਸਿੰਘ ਸਰਾਰੀ ਨੇ ਸ਼ੁਰੂਆਤ ਕਰਾ ਦਿੱਤੀ ਗਈ ਹੈ। ਤੇ ਵਾਰਡ ਨੰਬਰ 15 ਦੇ ਵਿੱਚ ਗੱਲ ਕਰਦੇ ਹਾਂ ਤਾਂ ਵਾਰਡ ਨੰਬਰ 15 ਦੇ ਵਿੱਚ ਹੁਣ ਕੁੰਡੀਆਂ ਦੇ ਸਿੰਗ ਫਸਣਗੇ, ਕਿਉਂਕਿ ਅੱਜ ਹੀ ਦੂਜੀਆਂ ਪਾਰਟੀਆਂ ਦੇ ਵੀ ਸਮਾਗਮ ਜਿਹੜੇ ਅੱਜ ਉਹਨਾਂ ਨੇ ਸ਼ੁਰੂਆਤ ਕੀਤੀ ਗਈ, ਉਹ ਵੀ ਤੁਹਾਨੂੰ ਕਵਰੇਜ ਦਿਖਾਉਂਦੇ ਆ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।